ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਆਪਾਂ ਗਏ ਸੀ ਜੀ ਗਾਗਰ ਦੀ ਸੇਵਾ ਤੇ, ਜਿਹੜਾ ਕਿ ਤੁਸੀਂ ਦੂਜੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਆ ਕੇ ਰੂਮ ਦੇ ਵਿੱਚ ਥੋੜਾ ਟਾਈਮ ਕੀਤੀ ਰੈਸਟ। ਅਸੀਂ ਆਏ ਸੀ ਸੱਤ ਵਜੇ, ਰੂਮ ਦੇ ਵਿੱਚ ਆ ਗਏ ਸੀ ਤੇ ਬੱਚਿਆਂ ਦੇ ਹੈੱਡ ਵਾਸ਼ ਵਗੈਰਾ ਕੀਤੇ ਔਰ ਆਪਣੇ ਹੈੱਡ ਵਾਸ਼ ਕੀਤੇ, ਸਾਰਾ ਕੰਮ ਕਰਿਆ ਅੱਜ, ਰੂਮ ਦੀ ਸਫਾਈ ਕੀਤੀ ਚੰਗੀ ਤਰ੍ਹਾਂ ਤੇ ਫਿਰ ਅਸੀਂ ਥੋੜਾ ਟਾਈਮ ਕੀਤੀ ਰੈਸਟ। ਹੁਣ ਟਾਈਮ ਹੋ ਗਿਆ ਢਾਈ ਵਜੇ ਦਾ ਤੇ ਆਪਾਂ ਚੱਲੇ ਹਾਂ ਹੁਣ ਪ੍ਰਸ਼ਾਦਾ ਛਕਣ ਦੇ ਲਈ। ਸੋ ਚਲੋ ਜੀ, ਚੱਲੀਏ ਲੰਗਰ ਹਾਲ ਵੱਲ ਨੂੰ। ਤੇ ਬਾਕੀ ਅਸੀਂ ਸੋਚਿਆ ਵੀ ਹੁਣ ਚਲੋ ਤਕਰੀਬਨ ਆਪਣੇ ਜਿਹੜੇ ਲੋਕਲ ਦੇ ਗੁਰਦੁਆਰਾ ਸਾਹਿਬ ਸੀਗੇ, ਉਹ ਸਾਰੇ ਆਪਾਂ ਮੱਥਾ ਟੇਕ ਲਿਆ। ਕੱਲ੍ਹ ਆਪਾਂ ਜਾਵਾਂਗੇ ਭਗਤ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ। ਤੇ ਅਸੀਂ ਸੋਚਿਆ ਵੀ ਹੁਣ ਆਪਾਂ ਥੋੜ੍ਹੀ ਬਹੁਤੀ ਸ਼ਾਪਿੰਗ ਕਰ ਲਈਏ, ਜੋ ਵੀ ਆਪਾਂ ਕਿਸੇ ਲਈ ਵੀ ਕੁਝ ਵੀ ਲੈਣਾ ਆ। ਤੇ ਚਲੋ ਫਿਰ ਦੇਖਦੇ ਹਾਂ, ਇਹ ਤਾਂ ਲੈਣਾ ਆ, ਚੱਕੂਗਾ ਉਹ, ਕੋਈ ਨਾ ਕੋਈ ਸਮਾਨ ਪੈ ਜਾਂਦਾ। ਜੋਬਨ, ਬੈਗ ਚੱਕ। ਸੋ ਚਲੋ ਜੀ, ਚੱਲਦੇ ਆਂ, ਦੇਖਦੇ ਆਂ ਕੀ ਖਰੀਦਦਾਰੀ ਕਰਦੇ ਆਂ ਅੱਜ ਆਪਾਂ। ਉਸ ਤੋਂ ਬਾਅਦ ਆਪਾਂ ਫੇਰ ਸੱਚਖੰਡ ਜਾਣਾ ਆ ਉੱਧਰ ਤੇ ਤਖਤ ਤੇ ਸ਼ਾਮ ਦੀ ਅਰਦਾਸ ਦੇ ਵਿੱਚ ਸ਼ਾਮਿਲ ਹੋਵਾਂਗੇ। ਮਾਰਨਿੰਗ ਆਪਾਂ ਸਾਰਾ ਪਾਠ ਸੁਣ ਕੇ ਆਏ ਸੀ, ਮਾਰਨਿੰਗ ਦੀ ਅਰਦਾਸ ਦੇ ਵਿੱਚ ਆਪਾਂ ਸ਼ਾਮਿਲ ਸੀ ਤੇ ਹੁਣ ਆਪਾਂ ਜਾਵਾਂਗੇ ਫੇਰ ਤੋਂ। ਚਲੋ ਫਿਰ ਚੱਲੀਏ। ਲਓ ਵੀ ਆਪਾਂ ਸੋਚਿਆ ਵੀ ਬੱਚਿਆਂ ਨੂੰ ਕੁਝ ਦਵਾ ਦਈਏ। ਹੁਣ ਪਿੱਛੇ ਆ ਰਹੀ ਆ ਸਾਰੀ ਸੰਗਤ ਆਪਣੇ। ਉਹ ਰਹਿ ਗਿਆ ਗੁਰਦੁਆਰਾ ਲੰਗਰ ਸਾਹਿਬ। ਅਸੀਂ ਆਹ ਸਰਾਂ 'ਚ ਰੁਕੇ ਸੀ ਪਿਛਲੀ ਵਾਰ। ਆਹ ਦੇ ਇੱਧਰ ਬਾਬਾ ਨਿਧਾਨ ਸਿੰਘ ਜੀ, ਬਾਬਾ ਨਿਧਾਨ, ਇਹ ਇਹ ਬਾਬਾ ਬੁੱਢਾ ਜੀ ਹੋਊਗੀ। ਠੀਕ। ਲਓ ਜੀ, ਆਪਾਂ ਸ਼ਾਪਿੰਗ ਕਰਕੇ ਦੁਬਾਰਾ ਰੂਮ ਦੇ ਵਿੱਚ ਆ ਗਏ ਸੀ ਤੇ ਹੁਣ ਆਪਾਂ ਚੱਲੇ ਆਂ ਗੋਦਾਵਰੀ ਦੇ ਕੰਢੇ। ਪਹਿਲਾਂ ਸਾਡੀ ਸਲਾਹ ਸੀ ਕਿ ਅਸੀਂ ਤਖਤ ਸੱਚਖੰਡ ਤੇ ਚੱਲੀਏ, ਪਰ ਥੋੜੇ ਜਿਹੇ ਬੰਦੇ ਸਾਡੇ ਬਿਮਾਰ ਨੇ ਅੱਜ, ਢਿੱਲੇ ਨੇ, ਕਿਉਂਕਿ ਕੱਲ੍ਹ ਨੂੰ ਅਸੀਂ ਭਗਤ ਨਾਮਦੇਵ ਦੇ ਗੁਰਦੁਆਰਾ ਸਾਹਿਬ ਵੀ ਜਾਣਾ ਉੱਧਰ ਵੀ, ਤਾਂ ਕਰਕੇ ਅਸੀਂ ਕਿਹਾ ਚਲੋ ਹੁਣ ਰੈਸਟ ਕਰੋ ਤੇ ਆਪਾਂ ਚੱਲਾਂਗੇ ਫਿਰ ਪਰਸੋਂ ਨੂੰ। ਤੇ ਆ ਕੇ ਦਿਖਾਉਂਦੇ ਆ ਕਿਹਨੇ ਕੀ ਕੀ ਲਿਆ। ਲਓ ਵੀ ਆਪਾਂ ਆ ਗਏ ਗੋਦਾਵਰੀ ਦੇ ਕੰਢੇ। ਜਿੱਦਣ ਆਪਾਂ ਉਸ ਦਿਨ ਆਏ ਸੀ, ਇੱਥੇ ਤੱਕ ਪਾਣੀ ਆਇਆ ਹੋਇਆ ਸੀ। ਆਹ ਮਤਲਬ ਸਾਰੀਆਂ ਕੁਰਸੀਆਂ ਵਿੱਚ ਸੀਗੀਆਂ, ਉੱਥੇ ਤੱਕ ਸੀਗਾ ਪਾਣੀ, ਹਨਾ। ਤੇ ਹੁਣ ਕਾਫੀ ਪਾਣੀ ਪਿੱਛੇ ਮੁੜ ਗਿਆ। ਆਪਾਂ ਉਰੇ ਬੈਠੇ ਸੀ, ਆਹ ਪੌੜੀ ਤੇ ਸੀਗੇ ਆਪਾਂ। ਹੁਣ ਤਾਂ ਉਹਦੇ ਗਾਗਰ ਕੁੰਡ ਵੀ ਸਾਰਾ ਉਹ ਹੋ ਗਿਆ, ਬਾਹਰ ਹੋ ਗਿਆ ਗਾਗਰ ਕੁੰਡ। ਉਹਦੇ ਗਾਗਰ ਕੁੰਡ ਸਾਹਮਣੇ।
ਉਹ ਤਾਂ ਹੈਗਾ।
ਹਾਂ।
ਮੈਂ ਸਵੇਰੇ ਅਸੀਂ ਸਵੇਰੇ ਇੱਥੇ ਖੜੇ ਸੀਗੇ।
ਇਹ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਤਪ ਸਥਾਨ ਆ। ਪਾਣੀ ਦਾ ਵਹਾਅ ਦੇਖ ਤੂੰ, ਉੱਥੇ ਗਿਰਦੇ ਦਾ ਸੁਣਦਾ ਦੇ ਲਾ। ਉਦਣ ਆ ਦੀਂਦੀਆਂ ਨਹੀਂ ਸੀ ਥੰਮੀਆਂ ਜੀਆਂ, ਉਦਣ ਪਾਣੀ ਦੀ ਇੰਨੀ ਆਵਾਜ਼ ਨਹੀਂ ਸੁਣਦੀ ਸੀ। ਹਾਂ, ਇੱਥੇ ਫੋਟੋ ਖਿਚਾਈ ਸੀ ਆਪਾਂ। ਆਹ ਕੁਰਸੀਆਂ 'ਤੇ ਬਹਿ ਜਾਂਦੀ।
ਕੁਰਸੀਆਂ ਚੋਰੀ ਚੱਕ ਲੈ।
ਗਾਹਾਂ ਪੁੱਤ ਸਮੈਲ ਆਊ ਪਾਣੀ ਦੀ। ਆਹ ਦੇਖੋ। ਸਤਿ ਸ੍ਰੀ ਅਕਾਲ।
ਉਹ ਵਧ ਗਿਆ ਫੇਰ।
ਲੋ ਵੀ, ਜਦ ਆਪਾਂ ਹੇਠਾਂ ਆਏ ਸੀਗੇ ਪਾਣੀ ਘੱਟ ਸੀਗਾ, ਹੁਣ ਫੇਰ ਕਿੰਨਾ ਪਾਣੀ ਸਾਡੇ ਬੈਠੇ ਬੈਠੇ ਵੱਧ ਗਿਆ ਪੰਦਰਾਂ ਵੀਹ ਮਿੰਟ ਚ। ਸ੍ਰੀ ਅਕਾਲ।
ਦੇਖਿਓ ਬੀਬੀ ਬਾਪੂ ਕਿੱਥੇ ਬੈਠੀ ਆ।
ਲਓ ਜੀ, ਪਾਣੀ ਇੰਨਾ ਵਧਿਆ ਹੋਇਆ। ਬਾਬਾ ਅਤਰ ਸਿੰਘ ਜੀ ਮਹਾਰਾਜ, ਮਸਤੂਆਣਾ ਸਾਹਿਬ, ਸੰਗਰੂਰ। ਵਧੀ ਜਾਂਦਾ। ਲਓ ਜੀ, ਪਾਣੀ ਹੋਰ ਵਧੀ ਜਾਂਦਾ।
ਹੁਣ ਦੇਖੀ ਆ ਦੇ, ਇਹਦੇ ਤੇ ਚੜਨ ਲੱਗ ਗਿਆ ਦੇ ਰੁਪਿੰਦਰ ਆ ਦੇ।
ਆਹ ਦੇਖ ਲਓ, ਇੱਥੇ ਆ ਗਿਆ ਉੱਪਰ ਪਾਣੀ, ਇੱਥੇ ਆ ਗਿਆ ਉੱਪਰਲੀ ਪੌੜੀ ਤੇ।
ਅੰਕਲ ਦੋ ਮੂਹਰੇ ਆ।
ਕੁਛ ਨਹੀਂ ਕਹਿੰਦਾ ਉਹ। ਲੈ ਇੱਕ ਹੋਰ ਆ ਗਿਆ ਆਪਾਂ ਨੂੰ ਦੇਖ ਕੇ, ਕਹਿੰਦਾ ਵੀ ਇਹ ਤਾਂ ਬਰੇਵ ਬਹੁਤ ਨੇ, ਮੂਹਰੇ ਫਿਰਦੀਆਂ ਜਿਹੜੀਆਂ। ਦੇਖੀ ਗੇਟ ਨੂੰ ਉਹ ਪੈਂਦੀ ਆ ਹੁਣ, ਝੋਲ ਜੀ ਪੈਂਦੀ ਆ, ਬੰਦ ਹੁੰਦਾ ਖੜਕਿਆ ਸੀ ਹੁਣ ਗੇਟ।
ਹਾਂ
ਹਾਂ, ਹੇਠੋਂ ਝੋਲ ਜੀ ਪਈ, ਮੂਹਰੇ ਨੂੰ ਚਲੇ ਗਏ। ਉਹਨੇ ਦੇ ਕਿਵੇਂ ਗਾਹ ਪਾਇਆ। ਆ ਦੇਖ, ਆ ਗਿਆ, ਆ ਗਿਆ, ਇੱਕਦਮ ਆ ਗਿਆ।
ਬਹਿ ਜਾਂਗੀਆਂ ਅਸੀਂ, ਇਹਦੇ ਚ ਕੀ ਆ। ਹਨਾ ਵੀ ਰੁਪਿੰਦਰ? ਜਦ ਤੱਕ ਪਾਣੀ ਮੂੰਹ ਤੇ ਵੀ ਨਹੀਂ ਹੁੰਦਾ ਉਦੋਂ ਤੱਕ ਉੱਠਣਾ ਨਹੀਂ।
ਹਾਂ,
ਹੂੰ ਤੇ ਪਿਓ ਕਹਿੰਦਾ ਰੁੜ ਨਾ ਜਾਇਓ, ਇਹ ਕਹਿੰਦਾ ਤੁਸੀਂ ਰੁੜ ਜਾਓ।
ਹੁਣ ਆਪਾਂ ਡੁੱਬਦਾ ਦਿਖਾਉਨੇ ਆ। ਆਹ ਵਾਲਾ ਗੋਲ ਚੱਕਰ ਜਿਹਦਾ ਜੋ ਥੰਮ ਬਣਿਆ ਹੋਇਆ। ਲਓ ਜੀ, ਆਹ ਸੀਗਾ ਉਹ
ਅੱਛਾ, ਅਸੀਂ ਤਾਂ ਵੀਰੇ ਫਿਰ ਕਰ ਲਈ ਸਵੇਰੇ ਜਦ ਜਾਣਾ ਨਾ ਗੱਡੀ ਕਰ ਲਈ।
ਚਬੂਤਰਾ ਜੋ ਬਣਿਆ ਹੋਇਆ ਸੀ ਰਾਉਂਡ ਵਾਲਾ, ਜਿੱਥੇ ਪਾਣੀ ਚੜ ਗਿਆ।
ਅੱਛਾ, ਉਹ ਨਹੀਂ, ਤੁਸੀਂ ਬੋਲਦੇ ਕੌਣ?
ਲਓ ਜੀ, ਦੇਖੋ ਇੰਨਾ ਪਾਣੀ ਚੜ ਗਿਆ। ਅਸੀਂ ਉੱਥੇ ਸੀਗੀਆਂ ਪਹਿਲਾਂ ਤੇ ਉੱਥੇ ਉਹ ਗੋਲ ਚਬੂਤਰਾ ਸੀਗਾ ਬਣਿਆ ਹੋਇਆ। ਤੇ ਇਹ ਬਾਬਾ ਅਤਰ ਸਿੰਘ ਜੀ ਦੀ ਤਪ ਸਥਾਨ। ਲਓ, ਇੱਥੇ ਬੜੀ ਪੌੜੀ ਸੀਗੀ, ਸਾਰੀ ਲੁਕ ਗਈ ਇਹ। ਦੇਖ ਸਕਦੇ ਹੋ ਤੁਸੀਂ ਕਿੰਨਾ ਗੋਦਾਵਰੀ ਦਾ ਪਾਣੀ ਸਾਡੇ ਬੈਠੇ ਬੈਠੇ ਚੜ ਗਿਆ।
ਲਓ ਜੀ, ਉਹ ਦੇਖ ਸਕਦੇ ਹੋ ਜਿਹੜੀਆਂ ਚਿੱਟੀਆਂ ਚਿੱਟੀਆਂ ਥੰਮੀਆਂ ਦਿੰਦੀਆਂ ਸੀ, ਉਹ ਵੀ ਸਾਰੀਆਂ ਵਿੱਚ ਡੁੱਬ ਚੁੱਕੀਆਂ ਨੇ।
ਓਹੋ।